ਦੇ ਨਾਲ ਜੁੜਦੇ ਜਾ ਰਹੇ ਆ। ਲਓ ਸਾਹਮਣੇ ਮੇਰੇ ਵੀਰੋ, ਖਿੱਚੋ ਹੀ ਨੌਜਵਾਨਾਂ, ਖਿੱਚ ਖਿੱਚੋ ਹੀ ਗੱਭਰੂਆ, ਗੱਲਾਂ ਵੱਖਰੀਆਂ, ਐਨ ਕਮਾਲ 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 ਆ। ਸਿੰਦਾ ਹਰੀਪੁਰੀਆ ਜਾ ਰਿਹਾ ਗਰਾਊਂਡ ਦੇ ਵਿੱਚ ਜੱਗਾ ਜੀ, ਸਿੰਦਾ ਹਰੀਪੁਰੀਆ ਜਾ ਰਿਹਾ।
ਲਾਲ ਹਰੀਪੁਰੀਆ ਛਿੰਦਾ ਮੇਰੇ ਵੀਰੇ ਉਸ ਵੇਲੇ ਐਨ ਕਹਿੰਦੇ ਆ ਬਰਿੰਦਰ ਪੰਨੂ ਵੀ ਪੁੱਜਿਆ ਹੋਇਆ ਦੁਸਾਰਨੇ ਵਾਲਾ। ਲਾ ਖੇਡ ਮੈਦਾਨ ਦੇ ਵਿੱਚ ਇਹ ਕਹਿੰਦੇ ਮੇਰੇ ਵੀਰੋ ਹਰੀਪੁਰੀਆ ਛਿੰਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਕਰਦਾ ਹੋਇਆ ਕਮਾਲ ਮੇਰੇ ਵੀਰੋ। ਖੇਡ ਦੇ ਮੈਦਾਨ ਵਿੱਚ ਲੱਗਦਾ ਹੋਇਆ ਜ਼ੋਰ, ਲੱਗਿਆ ਹੋਇਆ ਜ਼ੋਰ। ਆ ਬੱਲੇ ਬੱਲੇ ਆ ਹੋਈ ਪਈ ਆ ਮੇਰੇ ਵੀਰੋ। ਆ ਆਉਂਦਾ ਕਹਿੰਦੇ ਛਿੰਦਾ, ਆ ਆਉਂਦਾ ਛਿੰਦਾ, ਖਿੱਚੋ ਛਿੰਦਿਆ, ਆ ਮੈਟ ਬਣਾਉਣੀ ਆ, ਆ ਟੱਪ ਲਾ ਕਿੱਲੀ, ਪਾਲਾ ਗੇਰ ਗੁਰ, ਆ ਭਜਾਲਾ ਮੁੰਡਿਆ,
ਓ ਭਜਾ ਲਾ ਮੁੰਡਿਆ ਭਜਾ ਲਾ, ਉਹ ਧੂਹੇ ਤੋਂ ਲਾਟ ਬਣ ਗਈ ਆ। ਹੁਣ ਚੱਲਿਆ ਕਹਿੰਦੇ, ਹੁਣ ਚੱਲਿਆ ਫੁੱਲ ਸਪੀਡਾਂ ਦੇ, ਐਨ ਕਹਿੰਦੇ ਕਮਾਲ ਹੋਈ ਜਾਂਦੀ ਆ। ਕਿੱਲੀ ਕੁੱਲੀ ਨੱਪ ਲਾ ਓਏ ਨੌਜਵਾਨਾਂ, ਜੇ ਮੈਚ ਦੇ ਵਿੱਚ ਆਉਣਾ ਤਾਂ ਜ਼ੋਰ ਲਗਾਉਣਾ ਪੈਣਾ ਮੇਰੇ ਵੀਰੋ, ਜ਼ੋਰ ਲਗਾਉਣਾ ਪੈਣਾ। ਜ਼ੋਰ ਦੀ ਗੱਲ ਆ ਕਿ ਧੂੜਾ ਪੱਟੀ ਜਾਂਦੇ ਆ ਉਹ ਜਿਨ੍ਹਾਂ ਨੇ ਤੇਲ ਇੰਡੀਅਨ ਆਇਲਾਂ ਦਾ ਪੀਤਾ, ਉਹ ਧੂੜਾ ਪੱਟੀ ਜਾਂਦੇ ਆ ਜਿਨ੍ਹਾਂ ਨੇ ਤੇਲ ਇੰਡੀਅਨ ਆਇਲਾਂ ਦਾ ਪੀਤਾ।
ਆ ਜਿਨ੍ਹਾਂ ਨੇ ਤੇਲ
ਲੈ ਤੇਲ ਪੀਤਾ ਹੋਇਆ, ਤੇਲ ਤਾਂ ਸਲੈਂਸਰ ਵਿੱਚ ਦੀ ਦੇਖਣ ਨੂੰ ਮਿਲ ਰਿਹਾ। ਆਹ ਲੰਘਦਾ ਜਾ ਰਿਹਾ ਜੱਗੇ, ਆ ਗਿਆ ਸੰਦਾ, ਆ ਗਿਆ ਓਏ।
ਆ ਗਿਆ ਛਿੰਦਾ ਆ ਗਿਆ ਮੇਰੇ ਮਿੱਤਰੋ। ਆ ਵੇਖੋ ਨੱਚਦਾ ਫਿਰਦਾ ਆਉਂਦਾ ਬੱਬੜਾ ਏ ਆ
ਬੜੀ ਤੇਜ਼ੀ ਦੇ ਨਾਲ ਟਰੈਕਟਰ ਜਾ ਰਹੇ ਨੇ। ਦੇਖੋ ਜੀ ਤਿੰਨੇ ਕੜੀਆਂ। ਹਾਂ ਦੱਸਿਓ ਜੀ, ਦੱਸਿਓ।
ਬੋਲ ਦਿਓ ਯਾਰ।
ਭੈਣ ਅੱਧੀ ਤਾਂ ਹੀ ਨਹੀਂ ਬੋਲਦੇ।